ਗੱਲਬਾਤ ਹੋਈ ਆ, ਉਹ ਪੂਰਾ ਵਿਸਥਾਰ ਕੇ ਦੱਸੋ ਜੀ, ਕੀ ਗੱਲਬਾਤ ਹੋਈ ਆ?
ਮੈਂ ਸੁਖਵਿੰਦਰ ਸਿੰਘ ਧਾਲੀਵਾਲ, ਸੂਬਾ ਪ੍ਰੈਸ ਸਕੱਤਰ ਕਾਂਗਰਸ। ਅੱਜ ਜਿਹੜੀ ਸਾਡੀ ਐਕਸ਼ਨ ਕਮੇਟੀ ਇੱਕੀ ਮੈਂਬਰੀ ਦੀ ਮੀਟਿੰਗ ਹੋਈ ਆ, ਉਹਨੇ ਆ ਕੇ ਸਾਡੇ ਛਹਿਣੇ ਸਟੇਜ ਤੋਂ ਮੈਸੇਜ ਲਾਇਆ ਗਾ ਕਿ ਜਿਹੜਾ ਸਰਕਾਰ ਨਾਲ ਚਾਰ ਮੀਟਿੰਗਾਂ ਹੋ ਰਹੀਆਂ ਨੇ, ਹੋ ਚੁੱਕੀਆਂ ਨੇ, ਉਹ ਚਾਰੇ ਮੀਟਿੰਗਾਂ ਜਿਹੜੀਆਂ ਉਹ ਬੇਸਿੱਟਾ ਰਹੀਆਂ ਨੇ। ਜਿੰਨੀ ਅਫਸਰਸ਼ਾਹੀ ਹੈਗੀ ਉਹ ਸਰਕਾਰ ਦੇ ਦਬਦਬਾ ਹੇਠਾਂ ਗਈ, ਉਹ ਲੋਕਾਂ ਦੀ ਗੱਲ ਸੁਣਦੀ ਆ। ਕੱਲ ਨੂੰ ਅਗਲੇ ਜਿਹੜਾ ਸੰਘਰਸ਼ ਹੈ ਇਹਨੂੰ ਹੋਰ ਤਿੱਖਾ ਕਰਨ ਲਈ ਅਗਲੀ ਰੂਪਰੇਖਾ ਜਿਹੜੀ ਉਹ ਤਿਆਰ ਕੀਤੀ ਜਾਵੇਗੀ। ਦਸ ਅਕਤੂਬਰ ਨੂੰ ਉਹਨਾਂ ਨੇ ਪੰਜਾਬ ਦੀਆਂ ਇਨਸਾਫ ਪਸੰਦ ਜਥੇਬੰਦੀਆਂ, ਸਿਆਸੀ ਪਾਰਟੀਆਂ, ਭਾਰਤੀ ਕਿਸਾਨ ਯੂਨੀਅਨਾਂ ਸਾਰਿਆਂ ਨੂੰ ਸੱਦਾ ਦਿੱਤਾ ਵੀ ਦਸ ਅਕਤੂਬਰ ਨੂੰ ਮੇਨ ਬੱਸ ਸਟੈਂਡ ਛਹਿਣਾ ਬਲਾਕ, ਜ਼ਿਲ੍ਹਾ ਬਰਨਾਲਾ, ਹਲਕਾ ਭਦੌੜ ਵਿਖੇ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ, ਤਾਂ ਕਿ ਜਿਹੜਾ ਕਲ ਸੁਖਵਿੰਦਰ ਸਿੰਘ ਕਲਕੱਤਾ ਕਾਂਡ ਵਿੱਚ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਚੱਲ ਰਿਹਾ ਧਰਨਾ ਗਾ, ਉਸ ਵਿੱਚ ਆਪਾਂ ਇਨਸਾਫ ਲੈ ਸਕੀਏ। ਜਿਹੜੇ ਪੰਜਾਬ ਦੇ ਵਿੱਚ ਹਰ ਰੋਜ਼ ਖੂਨ ਖਰਾਬੇ ਹੋ ਰਹੇ ਆ, ਸਾਡੀ ਪੰਜਾਬ ਸਰਕਾਰ ਆ ਜਿਹੜੀ ਉਹ ਨੌਜਵਾਨਾਂ ਦੇ ਖੂਨ ਦੇ ਪਿਆਲੇ ਭਰ ਭਰ ਪੀ ਰਹੀ ਆ, ਉਹ ਤੋਂ ਆਪਾਂ ਨੂੰ ਛੁਟਕਾਰਾ ਮਿਲ ਸਕੇ, ਆਪਾਂ ਇਸ ਪਰਿਵਾਰ ਨੂੰ, ਇਸ ਮਾਤਾ ਨੂੰ ਇਨਸਾਫ ਦਵਾ ਸਕੀਏ। ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਆ ਕਿ ਕੱਲ ਨੂੰ ਛਹਿਣੇ ਦੀ ਧਰਤੀ ਤੇ ਪਹੁੰਚ ਕੇ ਮਾਤਾ ਮਲਕੀਤ ਕੌਰ ਕਲਕੱਤਾ ਦੇ ਆਪਾਂ ਮੋਢੇ ਦੇ ਨਾਲ ਮੋਢਾ ਲਾ ਕੇ ਖੜ ਗਏ। ਸੁਖਵਿੰਦਰ ਸਿੰਘ ਜਿਹੜਾ ਕਲਕੱਤਾ ਗਾ, ਉਹਦੇ ਕਾਤਲਾਂ ਨੂੰ ਜਿਹੜਾ ਆਪਾਂ ਉਹ ਪਰਚੇ ਦੇ ਵਿੱਚ ਨਾਮਜ਼ਦ ਕਰਾ ਦਈਏ। ਕੱਲ ਨੂੰ ਦਸ ਅਕਤੂਬਰ ਨੂੰ ਸਾਰੇ ਪੰਜਾਬ ਵਾਸੀ ਛਹਿਣੇ ਦੀ ਧਰਤੀ, ਜ਼ਿਲ੍ਹਾ ਬਰਨਾਲਾ, ਹਲਕਾ ਭਦੌੜ ਵਿਖੇ ਪਹੁੰਚਣ ਦੀ ਬੇਨਤੀ ਆ ਜੀ।
ਕੱਲ ਕਿਹੜੀ ਮੀਟਿੰਗ ਆ ਜੀ, ਉਹ ਆਰ ਪਾਰ ਦੀ ਮੀਟਿੰਗ ਆ ਕੋਈ?
ਹਾਂ, ਡਾਕਟਰ ਹਰਜਿੰਦਰ ਸਿੰਘ ਜਖੂ ਜੀ ਨੇ ਆ ਕੇ ਸਟੇਜ ਤੋਂ ਮੈਸੇਜ ਲਾਇਆਗਾ ਵੀ ਜਿਹੜੀ ਚਾਰ ਮੀਟਿੰਗਾਂ ਬੇਸਿੱਟਾ ਹੋਣ ਤੋਂ ਬਾਅਦ ਜਿਹੜੀ ਕੱਲ ਦੀ ਮੀਟਿੰਗ ਹੈਗੀ ਉਹ ਆਰ ਪਾਰ ਦੀ ਸੰਘਰਸ਼ ਕਮੇਟੀ ਦੀ ਲੜਾਈ ਦੀ ਮੀਟਿੰਗ ਹੋਵੇਗੀ। ਕੱਲ ਨੂੰ ਇੱਕ ਪਾਸਾ ਹੋ ਕੇ ਰਹੇਗਾ, ਤਾਂ ਇਸ ਕਰਕੇ ਪੰਜਾਬ ਵਾਸੀਆਂ ਨੂੰ ਛਹਿਣਾ ਦੀ ਧਰਤੀ ਤੇ ਪਹੁੰਚਣ ਦੀ ਅਸੀਂ ਬੇਨਤੀ ਕਰਦੇ ਹਾਂ ਜੀ।
ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਸੋਨੀ ਹਿੰਮਤਪੁਰਾ ਜੀ, ਐਕਸ਼ਨ ਕਮੇਟੀ ਦੇ ਵਿੱਚ।
ਜਿਹੜੀ ਅੱਜ ਮੀਟਿੰਗ ਹੋਈ ਆ ਪ੍ਰਸ਼ਾਸਨ ਨਾਲ, ਕੀ ਮੀਟਿੰਗ ਹੋਈ ਆ, ਕੀ ਸਿੱਟਾ ਨਿਕਲਿਆ ਕੀ ਅੱਜ?
ਮੀਟਿੰਗ ਦੇ ਵਿੱਚੋਂ ਬਾਈ ਸਿੱਟਾ ਇਹ ਨਿਕਲਿਆ ਵੀ ਜਿਹੜਾ ਸਦੀਆਂ ਤੋਂ ਦਬਦਬਾ ਚੱਲਦਾ ਆ ਰਿਹਾ, ਰਾਜਨੀਤਿਕ ਦਬਾਅ, ਸੱਤਾ ਦਾ ਨਸ਼ਾ, ਉਹ ਨਸ਼ੇ 'ਚ ਡੁੱਬੀ ਹੋਈ ਸਰਕਾਰ ਤੇ ਸਰਕਾਰ ਦੇ ਨਾਲ ਮਿਲੀ ਹੋਈ ਪੁਲਿਸ ਪ੍ਰਸ਼ਾਸਨ, ਇਹਨਾਂ ਦੀ ਮਿਲੀ ਭੁਗਤ ਦੇ ਨਾਲ ਜੋ ਵੀ ਸਿੱਟਾ ਗਾ ਉਹ ਉਹਨਾਂ ਦੀ ਗੁੰਡਾਗਰਦੀ, ਤਾਨਾਸ਼ਾਹੀ ਹਜੇ ਜਾਰੀ ਆ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀਰੇ ਵੀ ਜੋ ਕੱਲ੍ਹ ਨੂੰ ਲੜਾਈ ਹੋਊਗੀ, ਜੋ ਅਸੀਂ ਇਮਾਨਦਾਰੀ ਨਾਲ ਸਾਫ਼ ਸੁਥਰੇ ਇਨਸਾਫ ਪਸੰਦ ਲੜਾਈ ਲੜਦੇ ਹਾਂ, ਕਈ ਵਾਰੀ ਲੜਾਈਆਂ ਜਿੱਤਣ ਲਈ ਨਹੀਂ ਲੜੀਆਂ ਜਾਂਦੀਆਂ, ਇਸ ਲਈ ਵੀ ਲੜੀਆਂ ਜਾਂਦੀਆਂ ਵੀ ਅਸੀਂ ਜਿਉਂਦੇ ਹਾਂ। ਅੱਜ ਜਿਹੜੇ ਇੱਥੇ ਜਾਗਦੀ ਜ਼ਮੀਰ ਵਾਲੇ ਬੰਦੇ ਆ ਨਾ, ਉਹ ਲੜਾਈ ਲੜ ਰਹੇ ਆ ਤੇ ਲੜਦੇ ਰਹਿਣਗੇ, ਚਾਹੇ ਉਹ ਚਾਰ ਪੰਜ ਰਹਿ ਜਾਣ, ਚਾਹੇ ਉਹ ਘੱਟ ਜਾਣ, ਚਾਹੇ ਵੱਧ ਜਾਣ, ਪਰ ਉਹ ਲੜਦੇ ਰਹਿੰਦੇ ਆ ਮਰਦੇ ਦਮ ਤੱਕ। ਇਹ ਲੜਾਈ ਕਲਕੱਤੇ ਦੀ ਨਹੀਂ, ਇਹ ਪੰਜਾਬ ਦੇ ਪੂਰੇ ਨੌਜਵਾਨ ਪੀੜ੍ਹੀ ਨੂੰ ਬਚਾਉਣ ਦੀ ਆ, ਕਿਉਂਕਿ ਨੌਜਵਾਨਾਂ ਦੇ ਐਨਕਾਊਂਟਰ ਤੇ ਕਤਲ ਕਿਉਂ ਹੋ ਰਹੇ ਆ ਇਹ ਸਰਕਾਰ ਤੇ ਇਹਨਾਂ ਦੇ ਦੁਆਰਾ? ਕਿਉਂਕਿ ਨੌਜਵਾਨ ਰੀੜ੍ਹ ਦੀ ਹੱਡੀ ਹੁੰਦੇ ਆ ਦੇਸ਼ ਦੀ, ਤੇ ਇਹਨਾਂ ਨੇ ਰੀੜ੍ਹ ਦੀ ਹੱਡੀ ਤੋੜ ਕੇ ਦੇਸ਼ ਨੂੰ ਖਤਮ ਕਰਨ ਦੇ ਲੱਗੇ ਹੋਇਆ। ਇਹ ਇਹ ਚੀਜ਼ ਆ ਬਾਈ। ਕੱਲ ਨੂੰ ਜਿਹੜੀ ਮੈਂ ਪੂਰੇ ਪੰਜਾਬ ਦੇ ਵਿੱਚ ਜਿੱਥੋਂ ਤੱਕ ਵੀ ਆ ਮੇਰੀ ਆਵਾਜ਼ ਆਉਂਦੀ ਆ, ਮੈਂ ਸਟੇਜਾਂ ਤੋਂ ਹਰ ਥਾਂ ਤੇ ਜਿੱਥੇ ਵੀ ਜਾਂਦਾ ਇਹ ਗੱਲ ਕਰਦਾ ਹੁੰਦਾ ਕਿ ਬਾਈ ਪੋਸਟਾਂ ਦੇ ਥੱਲੇ ਵਾਹਿਗੁਰੂ ਲਿਖ ਕੇ ਨਹੀਂ ਸਰਨਾ, ਪੋਸਟਾਂ ਦੇ ਥੱਲੇ ਚੱਕ ਦੂ ਫੱਟੇ ਬਾਈ ਤੇਰੇ ਨਾਲ ਆ ਨਹੀਂ ਸਰਨਾ। ਜਿੰਨੇ ਵੀ ਬੰਦੇ ਮੇਰਾ ਵੀਰ ਇਹ ਵੀਡੀਓ ਨੂੰ ਦੇਖਦਾ ਜਾਂ ਜਿੱਥੋਂ ਤੱਕ ਇਹ ਕਲਕੱਤੇ ਦੀ ਗੱਲ ਗਈ ਹੋਈ ਆ, ਬਾਈ ਹਰ ਪਰਿਵਾਰ ਦਾ ਨੌਜਵਾਨ ਘਰਾਂ 'ਚ ਬੈਠ ਕੇ, ਦੁਕਾਨਾਂ 'ਚ ਬੈਠ ਕੇ, ਖੁੰਡਾਂ 'ਤੇ ਬੈਠ ਕੇ ਗੱਲਾਂ ਨਾ ਕਰੋ। ਆਓ ਉਸ ਮਾਂ ਦੇ ਪੁੱਤ ਦੇ ਲਾਸ਼ ਪਈ ਆ ਉਹਦਾ ਸਾਥ ਦਈਏ, ਆਓ ਉਸ ਪਰਿਵਾਰ ਦਾ ਸਾਥ ਦਈਏ। ਅਸੀਂ ਇਹ ਇਹ ਨਾ ਕਦੇ ਵੀ ਕਹੀਏ, ਮੈਨੂੰ ਦਸ ਸਾਲ ਹੋ ਗਏ ਇਸ ਬੋਲਦੇ ਨੂੰ, ਆਗੂ ਬੈਠੇ ਆ ਸਾਡੇ ਸਾਹਿਬਾਨ ਬੋਲੇ ਆ ਪਹਿਲਾਂ ਕਿ ਯਾਰ ਇਹ ਨਾ ਕਹੋ ਇਹ ਉਹਨਾਂ ਦੇ ਘਰ ਦੀ ਗੱਲ ਆ, ਇਹ ਉਹਨਾਂ ਦੇ ਘਰ ਦੀ ਗੱਲ ਆ। ਕਈ ਚੀਜ਼ਾਂ ਦੇ ਵਿੱਚ ਤਾਂ ਕੋ ਸਰਕਾਰ ਦੇ ਵਿੱਚ ਵੀ ਬਹੁਤ ਬੰਦੇ ਇਨਸਾਨੀਅਤ ਨਾਲ ਤੇ ਇਮਾਨਦਾਰ ਮੰਨ ਲਓ ਪਏ ਆ, ਪ੍ਰਸ਼ਾਸਨ ਖੜਾ, ਪੁਲਿਸ ਦੇ ਵਿੱਚ ਵੀ ਸਾਰੇ ਬੰਦੇ ਮਾੜੇ ਨਹੀਂ ਹੁੰਦੇ, ਮੰਨ ਲਓ ਬਹੁਤ ਚੰਗੇ ਬੰਦੇ ਹੁੰਦੇ ਆ। ਪਰ ਹੁਣ ਇਹਨਾਂ ਦੇ ਉੱਤੇ ਜਦੋਂ ਕੋਈ ਜਿਹੜਾ ਅਫਸਰ ਹੁੰਦਾ ਨਾ, ਉਹ ਤਾਂ ਪੜ੍ਹ ਲਿਖ ਕੇ ਮਤਲਬ ਡਿਗਰੀ ਧਾਰੀ ਹੋ ਕੇ ਬਣਿਆ ਹੁੰਦਾ, ਲਾਇਕ ਹੁੰਦਾ, ਤੇ ਐਮ ਐਲ ਏ ਸਾਡੇ ਲੋਕ ਚੁਣਦੇ ਆ, ਦਸਵੀਂ ਪਾਸ ਨੂੰ ਵੀ ਚੁਣ ਦਿੰਦੇ ਆ। ਇੱਕ ਦਸਵੀਂ ਪਾਸ ਐਮ ਐਲ ਏ ਇੱਕ ਆਈ ਪੀ ਐਸ ਅਫਸਰ ਤੇ ਰੋਹ ਮਾਰਦਾ। ਵੈਸੇ ਤਾਂ ਅਫਸਰਾਂ ਨੂੰ ਵੀ ਕਿਤੇ ਕਿਤੇ ਐਂ ਲੱਗ ਜਾਂਦਾ ਵੀ ਭੈਣ ਸੁਸਾਈਡ ਕਰ ਜਾਈਏ, ਕਿਹੜਾ ਮੁਲਕ ਹੈ ਇਹ। ਮੈਂ ਮਿਲਦਾ ਰਹਿੰਦਾ, ਗੱਲ ਦੱਸਦੇ ਰਹਿੰਦੇ ਉਹ। ਇਸ ਕਰਕੇ ਜਦੋਂ ਅਸੀਂ ਐਮ ਐਲ ਏ ਉਹ ਬਣਾਤਾ ਤੇ ਬਾਨਵੇਂ ਐਮ ਐਲ ਏ ਦੇ ਤੇ ਤੇ ਸਰਕਾਰ ਉਹਨਾਂ ਦੀ ਬਣਾਤੀ, ਤੇ ਉਹ ਚੁਟਕਲਿਆਂ ਵਾਲਾ ਉਹ ਉਹਨੂੰ ਬਾਦਲ ਨੂੰ ਭੰਡਤਾ, ਉਹਨੇ ਪੱਗ ਮਾਰੀ ਕੰਧ 'ਚ ਹਸਾਤਾ, ਲੋਕਾਂ ਨੂੰ ਹਸਾਤਾ। ਇੱਥੇ ਬਾਈ ਸਾਡੇ ਜਿਹੜੇ ਰੋਣ ਆਉਂਦੇ ਨੌਜਵਾਨਾਂ ਦੇ, ਇਹਨੂੰ ਅੱਖ ਅੱਥਰੂਆਂ ਨੂੰ ਕੌਣ ਪੂੰਝੂਗਾ? ਸਾਡੀ ਆਵਾਜ਼ ਗੂੰਗੇ ਬੋਲੇ, ਸਾਡੇ ਬੰਬ ਧਮਾਕੇ ਕਰਕੇ ਜਿਵੇਂ ਲੋਕਾਂ ਨੂੰ ਹੁਣ ਅੱਕ ਚੁੱਕੇ ਲੋਕ ਦੁਖੀ ਹੋ ਗਏ ਬਾਈ ਨੌਜਵਾਨ। ਇਹਨਾਂ ਬੰਦਿਆਂ ਨੇ ਐਨਕਾਊਂਟਰ ਕਰਾ ਕਰਾ ਨੌਜਵਾਨ ਪੀੜ੍ਹੀ ਦਾ ਚੁਰਾਸੀ ਯਾਦ ਕਰਾਤੀ ਇਹਨਾਂ ਨੇ ਸਾਡੇ ਖੂਨ ਨਾਲ ਭਿੱਜੇ। ਮੇਰੇ ਨਾਲ ਦੇ ਨੌਜਵਾਨ ਕਿੰਨੇ ਤੁਰ ਗਏ। ਅਸੀਂ ਬਾਈ ਥੱਕੇ ਪਏ ਹਾਂ, ਅਸੀਂ ਘਰ ਛੱਡ ਕੇ ਅਸੀਂ ਤੁਰੇ ਹੋਏ ਹਾਂ, ਪਰ ਚੈਲੰਜ ਕਰਦੇ ਹਾਂ ਇੱਥੋਂ ਦੇ ਸਿਸਟਮ ਨੂੰ ਤੇ ਅਸੀਂ ਲੜਦੇ ਰਹਾਂਗੇ। ਸਾਡੀ ਵਿਚਾਰਧਾਰਾ ਦੀ, ਗੁਰੂਆਂ ਦੇ ਵਿਚਾਰਧਾਰਾ ਦੀ ਲੜਾਈ ਆ, ਸਾਡੀ ਕਿਸੇ ਨਿੱਜੀ ਵਿਅਕਤੀਗਤ ਨਾਲ ਕੋਈ ਲੜਾਈ ਨਹੀਂ, ਸਾਡੀ ਨੀਤੀਆਂ ਦੀ ਲੜਾਈ ਆ, ਸਾਡੀ ਹੱਕਾਂ ਦੀ ਲੜਾਈ ਆ। ਸਾਡੇ ਆ ਧੱਕੇ ਨਾਲ ਗੁੰਡਾਗਰਦੀ ਕਰਕੇ ਉਹਨਾਂ ਨੂੰ ਸਰੇਆਮ ਮਾਰਨਾ ਇਸ ਤਰ੍ਹਾਂ, ਉਹਦਾ ਜ਼ਿੰਮੇਵਾਰ ਕੌਣ ਆ? ਪੁਲਿਸ, ਪ੍ਰਸ਼ਾਸਨ, ਸਰਕਾਰ। ਜਦੋਂ ਹੁਣ ਮੰਨ ਲਓ ਅਸੀਂ ਫਿਰਦੇ ਹਾਂ ਤੁਰੇ ਜਥੇਬੰਦੀਆਂ 'ਚ, ਅਗਲੇ ਪ੍ਰਸ਼ਾਸਨ ਨੂੰ ਤਾਂ ਵੈਸੇ ਤਾਂ ਕਿਤੇ ਜਾਣਾ ਹੁੰਦਾ, ਸਾਡੀ ਸੀ I D ਹੁੰਦੀ ਆ ਵੀ ਇਹ ਇੱਥੋਂ ਤੁਰ ਗਿਆ, ਇੱਥੋਂ ਤੁਰ ਗਿਆ, ਸਾਨੂੰ ਦੋ ਦੋ ਦਿਨ ਪਹਿਲਾਂ ਫੋਨ ਬੰਦ ਕਰਨੇ ਪੈਂਦੇ ਆ। ਇਹ ਤਾਂ ਸਾਡਾ ਪਤਾ ਹੁੰਦਾ ਵੀ ਰੋਕਣੇ ਆ। ਜਦੋਂ ਸਾਡੀ ਮਾਰਨ ਸਾਨੂੰ ਦਸ ਦਸ ਦਿਨ ਪਿਸਤੌਲ ਲੈਣ ਗਏ ਉੱਥੋਂ, ਇੱਥੇ ਘੁੰਮਦੇ ਫਿਰਦੇ ਰਹੇ ਆ। ਇਹ ਚੀਜ਼ਾਂ ਪੁਲਿਸ ਨੂੰ ਯਾਰ ਪਤਾ ਨਹੀਂ ਲੱਗਦਾ। ਚਿੱਟਾ ਸ਼ਰੇਆਮ ਵਿਕੀ ਜਾਂਦਾ ਪਿੰਡਾਂ ਦੇ ਵਿੱਚ। ਹਿੰਮਤਪੁਰੇ ਦੀ ਗੱਲ ਕਰਦਾ ਮੈਂ, ਕੋਈ ਬੰਦਾ ਆਇਆ ਮੇਰੇ ਕੋਲ, ਆਂਦਾ ਬਾਈ ਸਾਡੇ ਘਰਾਂ ਕੋਲੇ ਕੈਪਸੂਲ ਵਿਕੀ ਜਾਂਦੇ ਸਿਗਨੇਚਰ ਤੇ ਆਹ। ਮੈਂ ਉਹਨੂੰ ਆਖਿਆ, ਮੈਂ ਕਿਹਾ ਵੀਡੀਓ ਬਣਾ ਕੇ ਭੇਜ ਦੇ। ਨਹੀਂ ਬਾਈ ਆਹ ਗੱਲ ਨਹੀਂ ਜਾਣੀ। ਲੜੇ ਤਾਂ ਉਹ ਉਹ ਲੜੇ, ਪਰ ਕੱਲ ਕੀ ਹੋ ਰਹੀ ਆ, ਦੁੱਖ ਸਾਡੇ ਘਰੇ ਆ। ਇਹ ਚੀਜ਼ਾਂ ਨਾ ਬਾਈ ਸਾਨੂੰ ਲੈ ਡੁੱਬਣਗੀਆਂ। ਇਸ ਕਰਕੇ ਸਾਰੇ ਹੱਕਾਂ ਦੀ ਗੱਲ, ਚਾਹੇ ਨਸ਼ੇ ਦੀ ਆ, ਚਾਹੇ ਐਨਕਾਊਂਟਰਾਂ ਦੀ ਆ, ਚਾਹੇ ਗੁੰਡਾਗਰਦੀ ਦੀ ਆ, ਚਾਹੇ ਕਤਲਾਂ ਦੀ ਆ, ਹਰ ਥਾਂ ਤੇ ਸੰਘਰਸ਼ ਚੱਲ ਰਹੇ ਆ। ਇੱਥੇ ਕੱਲ੍ਹ ਨੂੰ ਆਰ ਪਾਰ ਦੀ ਲੜਾਈ ਹੋ ਜੂਗੀ। ਪਰਿਵਾਰ ਤੇ ਦਬਾਅ ਪਾ ਦਿੰਦੇ ਆ, ਸਾਨੂੰ ਪਤਾ, ਅਗਲੇ ਸਾਰੇ ਸਮਾਜ ਨੂੰ ਪਤਾ ਕੀ ਹੁੰਦਾ, ਪਰ ਲੜਨ ਵਾਲੇ ਲੋਕ ਲੜਦੇ ਰਹਿਣਗੇ। ਮੈਂ ਤੁਹਾਡੇ ਚੈਨਲ ਰਾਹੀਂ, ਮੀਡੀਆ ਰਾਹੀਂ ਬੇਨਤੀ ਕਰਦਾ, ਇਹ ਅੱਜ ਦੀ ਲੜਾਈ ਨਹੀਂ, ਹਰ ਥਾਂ ਤੇ ਲੜਾਈ ਚੱਲੂਗੀ ਤੇ ਬਾਈ ਬਣ ਕੇ ਤੁਸੀਂ ਇਹ ਲੜਾਈ ਦੇ ਵਿੱਚ ਸਾਥ ਦਿਓ। ਫੋਨਾਂ ਤੇ ਦੇਖ ਕੇ ਨਾ, ਜਿੱਥੇ ਵੀ ਇਕੱਠੇ ਹੁੰਦੇ ਉੱਥੇ ਆਇਆ ਕਰੋ। ਸਾਡੇ ਹੱਕਾਂ ਦੀ ਗੱਲ ਆ, ਜੇ ਗੁਰੂਆਂ ਦੀ ਗੱਲ ਮੰਨਦੇ ਆ ਤਾਂ। ਨਹੀਂ ਮੱਥਾ ਟੇਕ ਕੇ ਗਏ ਬਹਿਣ ਨਾਲ ਗੁਰੂਆਂ ਦੀ ਗੱਲ ਤੇ ਪਹਿਰਾ ਨਹੀਂ ਦਿੱਤਾ ਜਾਣਾ। ਇਹ ਮੇਰੀ ਗੱਲ ਕਿਸੇ ਨੂੰ ਕੌੜੀ ਲੱਗਦੀ ਲੱਗੇ।